ਪਿਛਲੀ ਵਾਰ ਪਿਛਲੇ ਐਤਵਾਰ ਮੈਂ ਗਵਾਹੀ ਦਿੱਤੀ ਸੀਗੀ। ਮੇਰੇ ਤੇ ਬਹੁਤ ਲੋਕਾਂ ਨੇ ਵਿਰੋਧ ਲਾਏ, ਬਹੁਤ ਗਲਤ ਗਲਤ ਕਮੈਂਟ ਕੀਤੇ ਆ। ਹੋਰ ਕਰਨ ਮੇਰਾ ਪਰਮੇਸ਼ਵਰ ਜਿੱਦੇ ਹਿਸਾਬ ਕਰਨ ਲੱਗਿਆ ਨਾ, ਉਹਦੇ ਪਤਾ ਲੱਗੂਗਾ ਲੋਕਾਂ ਨੂੰ ਵੀ ਠੀਕ ਆ, ਇਹ ਮੇਰੀ ਮਿਹਨਤ ਦਾ ਮੁੱਲ ਆ। ਮੈਨੂੰ ਪਰਮੇਸ਼ਵਰ, ਮੈਂ ਪਰਮੇਸ਼ਰ ਦੇ ਵਚਨ ਵਿੱਚ ਲਿਖਿਆ ਏ, ਉਹ ਕਹਿੰਦਾ ਹੱਥਾਂ ਨਾਲ ਕੰਮ ਕਰ, ਮੂੰਹ ਨਾਲ ਮੇਰੀ ਉਸਤਤ ਕਰ। ਮੈਂ ਚੌਵੀ ਘੰਟੇ ਮੇਰੇ ਮੂੰਹ ਦੇ ਵਿੱਚ ਮੇਰੇ ਪਰਮੇਸ਼ਵਰ ਦੀ ਵਡਿਆਈ ਆ। ਮੇਰਾ ਪਰਮੇਸ਼ਵਰ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਵੱਡੇ ਚਮਤਕਾਰ ਕਰਦਾ ਹੈ। ਮੈਂ ਪਰਮੇਸ਼ਰ ਭਲਾ ਮੈਨੂੰ ਸਾਰਾ ਜੱਗ ਛੱਡ ਜਾਵੇ, ਸਾਰੇ ਮੇਰੇ ਧੀਆਂ ਪੁੱਤ, ਮੇਰੇ ਭੈਣ ਭਰਾ ਮੈਨੂੰ ਕੋਈ ਸਾਰੇ ਛੱਡ ਜਾਣ, ਮੈਨੂੰ ਕਿਸੇ ਦੀ ਪਰਵਾਹ ਨਹੀਂ। ਠੀਕ ਆ, ਮੇਰੀ ਗਵਾਹੀ ਮੇਰਾ ਪਰਮੇਸ਼ਵਰ ਜਦੋਂ ਮੇਰੀ ਬਣਾਉਂਦਾ ਤੇ ਮੈਂ ਤਾਂ ਗਵਾਹੀ ਆਈ ਦੇਣੀ ਆ। ਜੋ ਮਰਜ਼ੀ ਮੈਨੂੰ ਕੋਈ ਮਰਜ਼ੀ ਕੁਛ ਮਰਜ਼ੀ ਬੋਲੀ ਜਾਵੇ, ਮੈਨੂੰ ਕੋਈ ਪਰਵਾਹ ਨਹੀਂ। ਜਿੱਦੇ ਹਿਸਾਬ ਕੀਤਾ ਮੇਰੇ ਪਰਮੇਸ਼ਵਰ ਨੇ, ਲੋਕੀ ਆਪਦੇ ਗੁਨਾਹਾਂ ਦਾ ਆਪ ਨੂੰ ਹੀ ਪਤਾ ਲੱਗ ਜਾਣਾ ਵੀ ਅਸੀਂ ਠੀਕ ਆ ਕਿਸੇ ਤੇ ਵਿਰੋਧ ਕੀਤਾ ਸੀ, ਕਿਸੇ ਦੇ ਅਸੀਂ ਗਲਤ ਕਮੈਂਟ ਕੀਤੇ ਆ। ਉਹ ਆਪਦੀਆਂ ਗੁਨਾਹਾਂ ਦਾ ਆਪ ਹੀ ਮੁੱਲ ਭਰ ਜਾਣਗੇ। ਮੈਂ ਕਿਸੇ ਨੂੰ ਕੁਛ ਨਹੀਂ ਕਹਿਣਾ, ਨਾ ਮੈਂ ਕਿਸੇ ਨੂੰ ਮਾੜਾ, ਨਾ ਕਿਸੇ ਨੂੰ ਚੰਗਾ, ਨਾ ਕਿਸੇ ਨੂੰ ਕੋਈ ਗਾਲੀ ਗਲੋਚ। ਸਾਡਾ ਪਰਮੇਸ਼ਵਰ ਦੱਸਦਾ, ਉਹ ਕਹਿੰਦਾ ਜੇ ਤੈਨੂੰ ਕੋਈ ਯਿਸੂ ਮਸੀਹ ਨੂੰ ਮਾੜਾ ਕਹਿੰਦਾ ਤਾਂ ਮੇਰਾ ਧੰਨਵਾਦ ਕਰਕੇ ਗਾਂਹ ਲੰਘ ਜਾ, ਮੈਂ ਆਪੇ ਹਿਸਾਬ ਕਰ ਲੂੰਗਾ ਉਹਦੇ ਨਾਲ।
ਹਾਲੇਲੂਇਆ। ਸੁਣਾਂਗੇ ਇੱਕ ਗਵਾਹੀ ਨੂੰ। ਇਹ ਭੈਣ ਦਾ ਨਾਮ ਜਸਵੀਰ ਕੌਰ ਹੈ ਤੇ ਪਿੰਡ ਬੋਡਿਆ ਦੇ ਰਹਿਣ ਵਾਲੇ। ਆਪਾਂ ਇਹਨਾਂ ਦੀ ਗਵਾਹੀ ਨੂੰ ਸੁਣਦੇ ਹਾਂ, ਪਰਮੇਸ਼ਰ ਨੇ ਜ਼ਿੰਦਗੀ ਵਿੱਚ ਕੀ ਚਮਤਕਾਰ ਕੀਤਾ।
ਹਾਲੇਲੂਇਆ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ, ਰੱਬ ਦੇ ਦਾਸ ਦਾਸੀ ਨੂੰ ਵੀ ਜੈ ਮਸੀਹ ਦੀ। ਮੇਰੇ ਵੱਲੋਂ ਮੇਰੀ ਗਵਾਹੀ, ਮੇਰੀ ਜ਼ਿੰਦਗੀ ਵਿੱਚ ਬਹੁਤ ਵੱਡਾ ਰੱਬ ਨੇ ਚਮਤਕਾਰ ਕੀਤਾ। ਮੇਰੀ ਵੱਡੀ ਗਵਾਹੀ ਆ ਮੇਰੇ ਪਰਮੇਸ਼ਵਰ ਦੇ ਨਾਲ ਹੀ ਸਿੱਧੀ ਗੱਲਬਾਤ ਜਦੋਂ ਮੇਰੇ ਨਾਲ ਪਰਮੇਸ਼ਰ ਕਰਦਾ, ਉਹਦੀ ਸੱਚੀ ਸੁੱਚੀ ਗਵਾਹੀ ਤਾਂ ਮੈਂ ਦੇਊਂ ਦਊਂ, ਜੋ ਮਰਜ਼ੀ ਲੋਕ ਮੇਰੇ 'ਤੇ। ਹੁਣ ਮੈਂ ਪਿਛਲੀ ਵਾਰ ਪਿਛਲੇ ਐਤਵਾਰ ਮੈਂ ਗਵਾਹੀ ਦਿੱਤੀ ਸੀਗੀ ਅਤੇ ਮੇਰੀ ਨੈੱਟ 'ਤੇ ਵੀਡੀਓ ਚੜ੍ਹਾਤੀ। ਮੈਨੂੰ ਜ਼ਰੂਰ ਮੈਨੂੰ ਪਤਾ ਸਾਰੇ ਲੋਕ ਮੇਰਾ ਪਖੰਡ ਕਰਦੇ ਆ। ਮੇਰੇ 'ਤੇ ਬਹੁਤ ਲੋਕਾਂ ਨੇ ਵਿਰੋਧ ਲਾਏ, ਬਹੁਤ ਗਲਤ ਗਲਤ ਕਮੈਂਟ ਕੀਤੇ ਆ। ਹੋਰ ਕਰਨ ਮੇਰਾ ਪਰਮੇਸ਼ਵਰ ਜਿੱਦੇ ਹਿਸਾਬ ਕਰਨ ਲੱਗਿਆ ਨਾ, ਉਹਦੇ ਪਤਾ ਲੱਗੂਗਾ ਲੋਕਾਂ ਨੂੰ ਵੀ ਠੀਕ ਆ, ਇਹ ਮੇਰੀ ਮਿਹਨਤ ਦਾ ਮੁੱਲ ਆ। ਮੈਨੂੰ ਪਰਮੇਸ਼ਵਰ, ਮੈਂ ਪਰਮੇਸ਼ਰ ਦੇ ਵਚਨ ਵਿੱਚ ਲਿਖਿਆ ਏ, ਉਹ ਕਹਿੰਦਾ ਹੱਥਾਂ ਨਾਲ ਕੰਮ ਕਰ, ਮੂੰਹ ਨਾਲ ਮੇਰੀ ਉਸਤਤ ਕਰ। ਮੈਂ ਚੌਵੀ ਘੰਟੇ ਮੇਰੇ ਮੂੰਹ ਦੇ ਵਿੱਚ ਮੇਰੇ ਪਰਮੇਸ਼ਵਰ ਦੀ ਵਡਿਆਈ ਆ। ਮੇਰਾ ਪਰਮੇਸ਼ਵਰ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਵੱਡੇ ਚਮਤਕਾਰ ਕਰਦਾ ਹੈ। ਮੈਂ ਪਰਮੇਸ਼ਰ ਭਲਾ ਮੈਨੂੰ ਸਾਰਾ ਜੱਗ ਛੱਡ ਜਾਵੇ, ਸਾਰੇ ਮੇਰੇ ਧੀਆਂ ਪੁੱਤ, ਮੇਰੇ ਭੈਣ ਭਰਾ ਮੈਨੂੰ ਕੋਈ ਸਾਰੇ ਛੱਡ ਜਾਣ, ਮੈਨੂੰ ਕਿਸੇ ਦੀ ਪਰਵਾਹ ਨਹੀਂ। ਠੀਕ ਆ, ਮੇਰੀ ਗਵਾਹੀ ਮੇਰਾ ਪਰਮੇਸ਼ਵਰ ਜਦੋਂ ਮੇਰੀ ਬਣਾਉਂਦਾ ਤੇ ਮੈਂ ਤਾਂ ਗਵਾਹੀ ਆਈ ਦੇਣੀ ਆ। ਜੋ ਮਰਜ਼ੀ ਮੈਨੂੰ ਕੋਈ ਮਰਜ਼ੀ ਕੁਛ ਮਰਜ਼ੀ ਬੋਲੀ ਜਾਵੇ, ਮੈਨੂੰ ਕੋਈ ਪਰਵਾਹ ਨਹੀਂ। ਜਿੱਦੇ ਹਿਸਾਬ ਕੀਤਾ ਮੇਰੇ ਪਰਮੇਸ਼ਵਰ ਨੇ, ਲੋਕੀ ਆਪਦੇ ਗੁਨਾਹਾਂ ਦਾ ਆਪ ਨੂੰ ਹੀ ਪਤਾ ਲੱਗ ਜਾਣਾ ਵੀ ਅਸੀਂ ਠੀਕ ਆ ਕਿਸੇ ਤੇ ਵਿਰੋਧ ਕੀਤਾ ਸੀ, ਕਿਸੇ ਦੇ ਅਸੀਂ ਗਲਤ ਕਮੈਂਟ ਕੀਤੇ ਆ। ਉਹ ਆਪਦੀਆਂ ਗੁਨਾਹਾਂ ਦਾ ਆਪ ਹੀ ਮੁੱਲ ਭਰ ਜਾਣਗੇ। ਮੈਂ ਕਿਸੇ ਨੂੰ ਕੁਛ ਨਹੀਂ ਕਹਿਣਾ, ਨਾ ਮੈਂ ਕਿਸੇ ਨੂੰ ਮਾੜਾ, ਨਾ ਕਿਸੇ ਨੂੰ ਚੰਗਾ, ਨਾ ਕਿਸੇ ਨੂੰ ਕੋਈ ਗਾਲੀ ਗਲੋਚ। ਸਾਡਾ ਪਰਮੇਸ਼ਵਰ ਦੱਸਦਾ, ਉਹ ਕਹਿੰਦਾ ਜੇ ਤੈਨੂੰ ਕੋਈ ਯਿਸੂ ਮਸੀਹ ਨੂੰ ਮਾੜਾ ਕਹਿੰਦਾ ਤਾਂ ਮੇਰਾ ਧੰਨਵਾਦ ਕਰਕੇ ਗਾਂਹ ਲੰਘ ਜਾ, ਮੈਂ ਆਪੇ ਹਿਸਾਬ ਕਰ ਲੂੰਗਾ ਉਹਦੇ ਨਾਲ। ਮੇਰਾ ਵਿਸ਼ਵਾਸ ਮੇਰੇ ਪਰਮੇਸ਼ਰ 'ਤੇ ਆ। ਮੇਰਾ ਪਰਮੇਸ਼ਰ ਜਿੱਦੇ ਹਿਸਾਬ ਕਰੂਗਾ, ਉਹਦੇ ਲੋਕਾਂ ਨੂੰ ਆਪ ਹੀ ਪਤਾ ਲੱਗ ਜੂਗਾ। ਮੈਂ ਕਿਸੇ ਨੂੰ ਕੁਛ ਨਹੀਂ ਕਹਿਣਾ।
ਰਾਤ ਦੇ ਵਿੱਚ ਮੇਰੀ ਐਡੀ ਵੱਡੀ ਪਰਮੇਸ਼ਰ ਨੇ ਮੇਰੀ ਗਵਾਹੀ ਬਣਾਈ ਆ। ਮੈਂ ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਕਿਤੇ ਵੀ ਨਹੀਂ ਥੱਕਦੀ ਤੇ ਨਾ ਮੈਂ ਥੱਕਾਂਗੀ। ਮੈਂ ਪਰਮੇਸ਼ਰ ਦੀ ਜਿੰਨੀ ਵੀ ਮੈਥੋਂ ਹੋ ਸਕਦੀ ਤਹਿ ਦਿਲੋਂ ਧੰਨਵਾਦ ਕਰੂੰਗੀ। ਧੰਨਵਾਦ ਪਰਮੇਸ਼ਰ ਦਾ। ਮੈਂ ਰਹਿੰਦੀ ਦੁਨੀਆ ਮੈਂ ਜਿੰਨਾ ਚਿਰ ਮੇਰੇ ਸਾਹ ਚੱਲਦੇ ਆ, ਓਨਾ ਚਿਰ ਮੈਂ ਯਿਸੂ ਦੇ ਨਾਂ 'ਚ ਹੀ ਜੀਊਂਗੀ ਤੇ ਯਿਸੂ ਦੇ ਨਾਂ 'ਚ ਹੀ ਮਰੂੰਗੀ। ਮੇਰਾ ਵਿਸ਼ਵਾਸ ਮੇਰੇ ਪਰਮੇਸ਼ਰ ਨਾਲ ਆ। ਮੈਂ ਪਰਮੇਸ਼ਰ ਦੀ ਨਾਂ 'ਚ ਹੀ ਜਿਉਣਾ ਤੇ ਨਾਂ 'ਚ ਹੀ ਮਰਨਾ। ਇਹਨੂੰ ਮੈਂ ਮਰਨੋਂ ਮਰ ਜੂ, ਮੈਂ ਇਹਦਾ ਨਾਂ ਨਹੀਂ ਛੱਡਣਾ ਤੇ ਬੰਦਗੀ ਵੀ ਨਹੀਂ ਮੈਂ ਰੋਕਣੀ। ਬੰਦਗੀ ਵੀ ਇੱਥੇ ਆਈ ਹੋਊਗੀ ਮੇਰੇ ਕੋਲ। ਉਹਨੇ ਮੈਥੋਂ ਆਪਦੀ ਹਜ਼ੂਰੀ ਵਾਸਤੇ ਥਾਂ ਛਡਾਇਆ। ਮੈਂ ਕੋਈ ਨਹੀਂ ਸੀ ਕੁਛ ਕਰਨ ਜੋਗਰੀ। ਇਹ ਪਰਮੇਸ਼ਵਰ ਦੀ ਦਇਆ ਹੈ। ਪਰਮੇਸ਼ਵਰ ਦੀ ਦਇਆ ਦੇ ਨਾਲ ਉਹਦੀ ਚਰਚ ਬਣਨ ਵਾਸਤੇ ਥਾਂ ਛੱਡਿਆ ਗਿਆ। ਇਹਦੇ ਵਿੱਚ ਕੋਈ ਕਿਸੇ ਦਾ ਕੋਈ ਡਿੱਕਾ ਨਹੀਂ ਗਾ। ਇਹ ਪਰਮੇਸ਼ਰ ਦੀ ਜਗ੍ਹਾ, ਪਰਮੇਸ਼ਰ ਨੇ ਆਪਦੀ ਹਜ਼ੂ ਸਤੂਤੀ ਆਰਾਧਨਾ ਕਰਾਉਣੀ, ਐਵੇਂ ਆਰਾਧਨਾ ਹੋਊਗੀ। ਰਾਤ ਜਦੋਂ ਮੈਨੂੰ ਪੈਸਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਪਰਮੇਸ਼ਵਰ ਮੇਰਾ ਜਾਣਦਾ, ਮੈਂ ਨੈੱਟ 'ਤੇ ਵੀਡੀਓ ਮੇਰੀ ਨੈੱਟ 'ਤੇ ਆਈ ਪਊਗੀ। ਮੇਰੇ ਪਰਮੇਸ਼ਵਰ ਨੇ ਮੈਂ ਜਿੰਨੀ ਵੀ ਮੇਰੇ ਦਿਲ ਦੀ ਗੱਲ ਆ, ਮੈਂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਸ਼ੇਅਰ ਕਰੂੰਗੀ। ਪਰ ਮੈਂ ਜਿਹੜੀ ਪਰਮੇਸ਼ਰ ਮੈਨੂੰ ਜ਼ਰੂਰਤ ਸੀ ਪੈਸੇ ਧੇਲੇ ਦੀ, ਇਹ ਮੇਰਾ ਪਰਮੇਸ਼ਰ ਜਾਣਦਾ ਜਾਂ ਮੈਂ ਜਾਣਦੀ ਜਾਂ ਮੇਰੇ ਧੀਆਂ ਪੁੱਤ ਮੇਰਾ ਪਰਿਵਾਰ ਜਾਣਦਾ। ਮੈਨੂੰ ਘਰ ਦੇ ਨਾਲ ਜਦੋਂ ਘਰਦਿਆਂ ਦੇ ਨਾਲ ਮੈਂ ਤੜਕੇ ਦੇ ਵੇਲੇ ਤਾਂ ਕੱਲ੍ਹ ਗੱਲ ਕੀਤੀ, ਉਹ ਵੀ ਮੇਰੇ ਗਲ ਪਿਆ। ਮੈਂ ਚੁੱਪ ਕਰਕੇ ਪਰਮੇਸ਼ਵਰ ਦਾ ਧੰਨਵਾਦ ਕਰਕੇ ਮੈਂ ਚੁੱਪ ਕਰਕੇ ਕੋਲੋਂ ਉੱਠ ਖੜੀ, ਮੈਂ ਕੁਛ ਨਹੀਂ ਬੋਲੀ ਉਹਨੂੰ। ਰਾਤ ਨੂੰ ਮੈਂ ਆਪਦੇ ਛੋਟੇ ਮੁੰਡੇ 'ਤੇ ਮੈਨੂੰ ਬਹੁਤ ਜ਼ਿਆਦਾ ਮਾਣ ਸੀਗਾ, ਬਹੁਤ ਮੈਨੂੰ ਉਹਦੇ 'ਤੇ ਜਾਣੀ ਫਖਰ ਸੀਗਾ। ਮੈਂ ਕਹਿੰਦੀ ਸੀ ਵੀ ਇਹ ਮੇਰੇ ਸਾਹਾਂ 'ਚ ਸਾਹ ਲੈਂਦਾ, ਇਹ ਮੈਨੂੰ ਕਦੇ ਵੀ ਸ਼ਰਮਿੰਦਾ ਨਹੀਂ ਹੋਣ ਦਿੰਦਾ, ਮੇਰੇ ਜੋ ਮੈਂ ਕਹਾਂ ਮੇਰੀ ਗੱਲ ਮੰਨਦਾ। ਰਾਤ ਉਹਨੇ ਵੀ ਮੈਨੂੰ ਕਹਿੰਦਾ ਮੇਰੀਆਂ ਬਾਹਾਂ ਖੜੀਆਂ। ਪਰਮੇਸ਼ਵਰ ਕਹਿੰਦਾ ਜਦੋਂ ਤੈਨੂੰ ਸਾਰੇ ਛੱਡ ਜਾਣਗੇ, ਮੈਂ ਤੇਰੇ ਨਾਲ ਆ, ਤੂੰ ਮੇਰੇ 'ਤੇ ਵਿਸ਼ਵਾਸ ਕਰ। ਸੱਚਮੁੱਚ ਮੇਰੇ ਪ੍ਰਭੂ ਨੇ ਮੇਰੇ ਨਾਲ ਉਹੀ ਵਾਅਦਾ ਪੂਰਾ ਕੀਤਾ। ਜਦੋਂ ਮੈਂ ਸਾਰੀਆਂ ਗੱਲਾਂ ਕਰਕੇ ਮੈਂ ਉਹ ਮੁੰਡੇ ਨਾਲ ਵੀ ਗੱਲ ਕਰਕੇ ਜਦੋਂ ਮੈਨੂੰ ਮੁੰਡੇ ਨੇ ਚਿੱਟਾ ਜਵਾਬ ਦੇਤਾ ਤੇ ਮੇਰਾ ਮਨ ਬਹੁਤ ਉਦਾਸ ਹੋਇਆ। ਤੇ ਮੈਂ ਮਨ ਦੇ ਵਿੱਚ ਮੈਂ ਇੱਕ ਰੋਈ ਨਹੀਂ, ਰੋਕ ਮਨ ਮੇਰਾ ਰੋਇਆ ਬਹੁਤ ਆਪਦੇ ਵਿੱਚ ਵਿੱਚੇ ਵਿੱਚ, ਪਰ ਪਰਮੇਸ਼ਰ ਕਹਿੰਦਾ ਤੂੰ ਮੇਰਾ ਧੰਨਵਾਦ ਕਰ। ਮੈਂ ਪਰਮੇਸ਼ਰ ਦਾ ਧੰਨਵਾਦ ਕੀਤਾ। ਤੇ ਮੇਰਾ ਪੋਤਾ ਨਾ ਮੂੰਹ ਮੇਰਾ ਫੋਨ ਚੱਕ ਕੇ ਹੌਟਸਪੌਟ ਦੂਜਾ ਤੇ ਕਰਕੇ ਨੈੱਟ ਖਤਮ ਕਰ ਦਿੰਦਾ। ਪਰ ਮੇਰੇ ਪਰਮੇਸ਼ਵਰ ਨੇ ਮੇਰੇ ਨਾਲ ਗੱਲ ਕਰਨੀ ਸੀ, ਉਹਨਾਂ ਕੁ ਨੈੱਟ ਮੇਰਾ ਚੱਲ ਪਿਆ। ਜਦੋਂ ਮੈਂ ਪਹਿਲਾਂ ਮੈਂ ਪ੍ਰਾਰਥਨਾ ਕਰਨ ਲੱਗੀ, ਪ੍ਰਾਰਥਨਾ 'ਚ ਮੇਰਾ ਮਨ ਨਹੀਂ ਲੱਗਿਆ। ਮੈਂ ਕਿਹਾ ਪ੍ਰਾਰਥਨਾ 'ਚ ਮੇਰੀ ਅੱਜ ਰੂਹ ਨਹੀਂ ਜਾਂਦੀ ਗੀ, ਚੱਲ ਅੱਜ ਪ੍ਰਭੂ ਦੀਆਂ ਗੱਲਾਂ ਸੁਣਦੇ ਹਾਂ। ਮੈਂ ਜਦੋਂ ਵੀਡੀਓ ਇਹ ਨੈੱਟ ਔਨ ਕੀਤਾ ਤੇ ਮੈਂ ਰੱਬ ਦੀਆਂ ਗੱਲਾਂ ਸੁਣਨ ਲੱਗੀ। ਤੇ ਪਹਿਲਾਂ ਜਦੋਂ ਮੈਂ ਕਰਕੇ ਖੋਲ੍ਹਿਆ ਤੇ ਪਹਿਲਾਂ ਮੇਰੇ ਮੂਹਰੇ ਉਹੀ ਗੱਲ ਆ ਗਈ। ਮੇਰੇ ਪਰਮੇਸ਼ਵਰ ਨੇ, ਯਿਸੂ ਨੇ ਮੇਰੇ ਨਾਲ ਸਿੱਧੀ ਗੱਲ ਕੀਤੀ। ਮੈਨੂੰ ਕਹਿੰਦਾ ਪੁੱਤ ਤੈਨੂੰ ਪੈਸਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਆ।
ਤੇ ਮੈਂ ਆਪਦੇ ਮਨ ਨਾਲ ਸੋਚਿਆ ਵੀ ਪ੍ਰਭੂ ਅੱਜ ਮੇਰੀਆਂ ਖਵੇਸ਼ਾਂ ਨੂੰ ਜਾਣਦਾ ਹੈ। ਉਹ ਕਹਿੰਦਾ ਮੈਂ ਤੇਰੇ ਦੱਸਣ ਤੋਂ ਮੰਗਣ ਤੋਂ ਬਗੈਰ ਮੈਂ ਜਾਣਦਾ ਤੈਨੂੰ ਕਿਸ ਜ- ਜ਼ਰੂਰਤ ਹੈ, ਕਿਸੇ ਚੀਜ਼ ਦੀ ਲੋੜ ਆ। ਮੈਂ ਤੈਨੂੰ ਤੇਰੇ ਦੱਸਣ ਤੋਂ ਮੰਗਣ ਤੋਂ ਬਗੈਰ ਮੈਂ ਤੇਰਾ ਪ- ਪੂਰਾ ਕਰਕੇ ਦਊਂਗਾ। ਸੱਚੀ ਮੁੱਚੀ ਮੇਰੇ ਨਾਲ ਜੋ ਰਾਤ ਰੱਬ ਨੇ ਉਹੀ ਚਮਤਕਾਰ ਕੀਤਾ। ਜਦੋਂ ਮੈਂ ਇਹਦੇ ਨਾਲ ਮੈਂ ਮੇਰੇ ਨੇ ਇਹੀ ਗੱਲ ਜਦੋਂ ਪਹਿਲਾਂ ਕੀਤੀ, ਕਹਿੰਦਾ ਦੋ ਵਾਰੀ ਵੀਡੀਓ ਤੂੰ ਵੇਖ ਲੈ ਤੇ ਦਸ ਲੋਕਾਂ ਨੂੰ ਹੋਰ ਸ਼ੇਅਰ ਕਰ ਦੇ। ਚੱਲ ਸ਼ੇਅਰ ਤਾਂ ਮੈਂ ਪਰਮੇਸ਼ਰ ਅੱਗੇ ਦੁਆ ਕੀਤੀ, ਪ੍ਰਭੂ ਮੈਨੂੰ ਸ਼ੇਅਰ ਨਹੀਂ ਕਰਨੀ ਆਉਂਦੀ, ਦੋ ਵਾਰ ਵੇਖੂੰਗੀ ਜ਼ਰੂਰ। ਮੈਂ ਵੇਖ ਲਈ। ਮੈਂ ਉਸ ਤੋਂ ਬਾਅਦ ਦੋ ਕੁ ਗੱਲਾਂ ਹੋਰ ਸੁਣੀਆਂ, ਉਦੋਂ ਨੂੰ ਫੇਰ ਮੇਰਾ ਨੈੱਟ ਬੰਦ ਹੋ ਗਿਆ, ਮੈਂ ਬੰਦ ਕਰਕੇ ਰੱਖਤਾ। ਮੈਂ ਪਰਮੇਸ਼ਰ ਅੱਗੇ ਦੁਆ ਕੀਤੀ, ਪ੍ਰਭੂ ਤੇਰਾ ਧੰਨਵਾਦ, ਤੂੰ ਜਿਵੇਂ ਕਹਿੰਦਾ ਮੈਂ ਤੇਰੀਆਂ ਪੈੜਾਂ ਤੇ ਚੱਲੂੰਗੀ। ਮੈਂ ਮੈਨੂੰ ਤੂੰ ਨਾ ਸ਼ਰਮਿੰਦਾ ਹੋਣ ਦਈਂ, ਜੱਗ ਭਾਵੇਂ ਮੈਨੂੰ ਸਾਰਾ ਛੱਡ ਜੇ, ਮੈਂ ਕਿਸੇ ਦੀ ਪਰਵਾਹ ਨਹੀਂ ਕਰਦੀ। ਉਹੀ ਗੱਲ ਸੁਬਾਹ ਜਦੋਂ ਮੈਂ ਉੱਠ ਕੇ ਫੋਨ ਲਾਇਆ, ਜਿੱਥੇ ਮੈਨੂੰ ਮਾਣ ਸੀ ਮੇਰੇ, ਜਦੋਂ ਮੈਨੂੰ ਫੋਨ ਲਾਉਣ ਤੋਂ ਪਹਿਲਾਂ ਖੈਰ ਸੁੱਖ ਮੈਨੂੰ ਬਾਅਦ ਚ ਪੁੱਛੀ, ਪਹਿਲਾਂ ਮੈਨੂੰ ਮੇਰੇ ਪਰਮੇਸ਼ਰ ਦੀ ਵਚਨ ਮੇਰੇ ਜ਼ਿੰਦਗੀ 'ਚ ਪੂਰਾ ਹੋਇਆ। ਮੈਨੂੰ ਕਹਿੰਦਾ ਤੇਰਾ ਕੰਮ ਹੋਇਆ ਪਿਆ ਤੇ ਤੂੰ ਆਪਦਾ ਚਾਹੇ ਅੱਜ ਆ ਜੀ ਚਾਹੇ ਕੱਲ੍ਹ ਨੂੰ ਆ ਜੀ, ਆਪਦਾ ਲੈ ਜੀ ਫੜ ਕੇ।
ਹਾਲੇਲੂਇਆ।
ਮੈਂ ਪਰਮੇਸ਼ਵਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਮੇਰੇ ਪਰਮੇਸ਼ਵਰ ਨੇ ਮੈਨੂੰ ਕਦੇ ਵੀ ਸ਼ਰਮਿੰਦਾ ਨਹੀਂ ਹੋਣ ਦਿੱਤਾ। ਮੈਂ ਰੱਬ ਦੇ ਨਾਂ ਦੇ ਵਿੱਚ ਮੈਂ ਇਹ ਤਾਂ ਆਈ ਗਵਾਹੀਆਂ ਦਊਂਗੀ, ਜਿਹਨੂੰ ਵੀ ਕੁਛ ਮਰਜ਼ੀ ਕਹਿਣਾ ਕਹੀ ਜਾਵੇ ਮੈਨੂੰ।
ਵੱਡੇ ਵੱਡੇ ਕੰਮ ਕਰਦਾ ਏ ਮਹਾ ਅਭਿਸ਼ੇਕ ਯਹੋਵਾ ਦਾ, ਮਹਾ ਅਭਿਸ਼ੇਕ ਯਹੋਵਾ ਦਾ, ਮਹਾ ਅਭਿਸ਼ੇਕ ਯਹੋਵਾ।
ਅਭਿਸ਼ੇਕ ਯਹੋਵਾ ਦਾ, ਮਹਾ ਅਭਿਸ਼ੇਕ ਯਹੋਵਾ ਦਾ, ਮਹਾ ਅਭਿਸ਼ੇਕ ਯਹੋਵਾ ਦਾ।
Hallelujah,
hallelujah, Hallelujah.
hallelujah.
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ।